ਹਾਂਜੀ, ਹੁਣ ਨਿਊਜ਼ ਆਉਂਦਾ ਹੀ ਹੈ ਨਿਕਲ ਕੇ, ਕਹਿੰਦੇ ਕਿ ਪਾਕਿਸਤਾਨ ਦੇ ਆਰਮੀ ਚੀਫ ਆਸਿਫ ਮਨੀਰ ਨੂੰ ਟਰੰਪ ਨੇ ਇਸ ਕਰਕੇ ਲੰਚ ਤੇ ਬੁਲਾਇਆ ਤਾਂ ਕਿ ਜਿਹੜਾ ਈਰਾਨ ਤੇ ਪਾਕਿਸਤਾਨ ਜਿਹੜਾ ਬਾਰਡਰ ਸ਼ੇਅਰ ਕਰਦੇ ਆ 900 ਕਿਲੋਮੀਟਰ ਦਾ, ਉਸ ਬਾਰੇ ਜਾਣਕਾਰੀਆਂ, ਜੋ ਵੀ ਐਂਟਰੈਂਸਸ ਆ, ਉਸ ਬਾਰੇ ਜਾਣਕਾਰੀ ਮਿਲ ਸਕੇ ਤੇ ਪਾਕਿਸਤਾਨ ਕੋਲੋਂ ਐਕਸੈਸ ਲੈ ਸਕੇ USA Iran ਦੇ ਵਿੱਚ ਹਮਲਾ ਕਰਨ ਦਾ। ਇਹ ਬਹੁਤ ਵੱਡਾ ਇੱਕ ਕਾਰਨ ਦੱਸਿਆ ਜਾਂਦਾ ਆ। ਸੋ ਹੁਣ ਇਸ ਕਰਕੇ ਹੋ ਸਕਦਾ ਪਾਕਿਸਤਾਨ ਨੂੰ ਰਿਲੀਜੀਅਸ ਤੇ ਜਾਂ ਸੋਸ਼ਲ ਕੰਸਰਨ ਵੇਖਣੇ ਪੈ ਜਾਣ। ਤੇ ਬਾਕੀ ਫਿਰ ਮੇਰਾ ਉਹੀ ਸਵਾਲ ਆ ਕਿ ਪਾਕਿਸਤਾਨ ਨੇ ਇੱਕ ਪਾਸੇ ਇਹ ਵੀ ਆਖਿਆ ਹੈਗਾ ਕਿ ਜੇ ਈਰਾਨ ਤੇ ਕੋਈ ਅਟੈਕ ਕਰਦਾ ਤਾਂ ਜਿਹੜਾ ਪਾਕਿਸਤਾਨ ਆ ਜਿਵੇਂ ਉਹ ਬਿਲਕੁਲ ਉਹਦੇ ਅਗੇਂਸਟ ਆ ਕਿ ਈਰਾਨ ਤੇ ਅਟੈਕ ਨਾ ਕਰੋ। ਇੱਕ ਪਾਸੋਂ ਜਿਹੜਾ ਆਸਿਮ ਮੁਨੀਰ ਆ, ਜਿਹੜਾ ਇਹਨਾਂ ਦਾ ਚੀਫ ਆਫ ਆਰਮੀ ਆ, ਇੱਕ ਪਾਸੇ ਇੰਜ ਲੱਗਦਾ ਕਿ ਉਹ ਵੀ ਉਹਨਾਂ ਨਾਲ ਰਲਿਆ ਵਾ। ਤੇ ਪਰਮਾਤਮਾ ਜਾਣੇ ਬਾਕੀ ਕਿ ਕੀ ਸੱਚ ਹੈ ਕੀ ਨਹੀਂ ਹੈ, ਪਰ ਜੋ ਸਾਨੂੰ ਵਿਖਣ ਦਿਆ ਵਾ ਉਹਦੇ ਅਕੋਰਡਿੰਗ ਤਾਂ ਕਿਸੇ ਵੀ ਪਾਸੋਂ ਜਿਹੜਾ ਪਾਕਿਸਤਾਨ ਆ ਉਹ ਈਰਾਨ ਦੇ ਵੱਲ ਨਹੀਂ ਲੱਗਦੀ, ਹੈ ਨਾ। ਪਰ ਇੱਕ ਪਾਸੇ ਕਹਿੰਦੇ ਆ ਕਿ ਆਸਿਫ ਮੁਨੀਰ ਜਿਹੜਾ ਉਹ ਲੰਚ ਕਰਕੇ ਆਇਆ ਵਾ, ਦੂਜੇ ਪਾਸੇ ਜਿਹੜਾ ਪਾਕਿਸਤਾਨ ਆ ਉਹ ਸਾਰਾ ਦਾ ਸਾਰਾ ਜੋ US ਨੇ ਅਟੈਕ ਕੀਤਾ ਈਰਾਨ ਦੇ ਉੱਤੇ ਉਹਦੇ ਅਗੇਂਸਟ ਆ। ਕੁਛ ਸਮਝ ਨਹੀਂ ਆਉਂਦੀ। ਇੰਡੀਆ ਮੀਡੀਆ ਦੇ ਅਕੋਰਡਿੰਗ ਜਿਹੜਾ ਪਾਕਿਸਤਾਨ ਆ ਉਹ ਡਬਲ ਮਾਈਂਡ ਗੇਮਸ ਖੇਡਦਾ ਪਿਆ। ਪਰ ਮੈਂ ਉਹੀ ਜਿੱਦਾਂ ਆਪਣੀ ਹਰ ਵੀਡੀਓ 'ਚ ਕਹਿੰਦਾ ਹੁੰਦਾ ਕਿ ਸਾਨੂੰ ਲੋਕਾਂ ਨਾਲ ਬਹੁਤ ਹੱਦੋਂ ਵੱਧ ਪਿਆਰ ਆ, ਪਰ ਸਰਕਾਰਾਂ, ਮਿਲਟਰੀ, ਇਹਨਾਂ ਦਾ ਇਤਬਾਰ ਕਦੀ ਨਾ ਕਰੇ ਬੰਦਾ। ਇਹ ਆਮ ਬੰਦੇ ਨੂੰ ਮਰਵਾ ਸਕਦੀਆਂ ਆਪਣੇ ਫਾਇਦੇ ਨੂੰ। ਸੋ ਇਸ ਕਰਕੇ ਕੋਈ ਪਤਾ ਨਹੀਂ ਆ ਕਿ ਮੈਂ ਤਾਂ ਕਹਿੰਦਾ ਕਿ ਪਾਕਿਸਤਾਨ ਦੀ ਜਿਹੜੀ ਆਰਮੀ ਆ ਜਾਂ ਸਰਕਾਰ ਆ ਜਾਂ ਕਿਸੇ ਵੀ ਦੇਸ਼ ਦੀ ਸਰਕਾਰ ਆ, ਆਪਣੇ ਲੋਕਾਂ ਨਾਲ ਸਕੀ ਨਹੀਂ ਹੋ ਸਕਦੀ ਉਹ। ਜਿੱਦਣ ਉਹਨਾਂ ਨੂੰ ਲੋੜ ਪੈ ਗਈ ਉਹਨਾਂ, ਹੁਣ ਜਿਵੇਂ ਚਾਈਨਾ ਨੇ ਕਿੰਨੇ 100 ਮਿਲੀਅਨ ਬੰਦਾ ਮਰਵਾਇਆ, ਕਿੰਨੇ 100 ਮਿਲੀਅਨ ਬੰਦਾ ਸਿਰਫ ਆਪਣੀ ਪਾਪੂਲੇਸ਼ਨ ਘਟਵਾਉਣ ਨੂੰ। ਬਾਕੀ ਮੇਰੇ ਪਾਕਿਸਤਾਨ ਵਾਲੇ ਜਿਹੜੇ ਵੀਰ ਭਰਾ ਭੈਣਾਂ, ਉਹ ਸਾਰੇ ਕਮੈਂਟਾਂ 'ਚ ਜ਼ਰੂਰ ਦੱਸੋ ਕਿ ਕੀ ਸੱਚ ਆ ਕੀ ਨਹੀਂ ਆ। ਜੋ ਸਾਨੂੰ ਵਿਖਣ ਦੇ ਆ ਉਹ ਤੇ ਅਸੀਂ ਕਹਿ ਤਾ ਕਿ ਜਿਹੜਾ ਆਸਿਫ ਮੁਨੀਰ ਆ ਉਹ ਇੱਕ ਤੇ ਡੋਨਲਡ ਟਰੰਪ ਨਾਲ ਲੰਚ ਕਰਨ ਗਿਆ ਤੇ ਉਹਦੇ ਬਾਅਦ 'ਚ US ਨੇ ਅਟੈਕ ਸ਼ੁਰੂ ਕਰਤਾ ਈਰਾਨ ਉੱਤੇ। ਕਹਿੰਦੇ ਆ ਕਿ ਪਾਕਿਸਤਾਨ ਨੇ ਜਿਹੜੇ ਬੇਸਿਸ ਦਿੱਤੇ ਆਪਣੇ ਮਿਲਟਰੀ ਬੇਸਿਸ ਵੀ। ਸੋ ਕੀ ਸੱਚ ਆ ਕੀ ਨਹੀਂ ਆ, ਪਲੀਜ਼ ਕਮੈਂਟ 'ਚ ਦੱਸੋ। ਹਾਂਜੀ, ਹੁਣ ਨਿਊਜ਼ ਆਉਂਦਾ ਹੀ ਹੈ ਨਿਕਲ ਕੇ, ਕਹਿੰਦੇ ਕਿ ਪਾਕਿਸਤਾਨ ਦੇ ਆਰਮੀ ਚੀਫ ਆਸਿਫ ਮੁਨੀਰ ਨੂੰ ਟਰੰਪ ਨੇ ਇਸ ਕਰਕੇ ਲੰਚ ਤੇ ਬੁਲਾਇਆ ਤਾਂ ਕਿ ਜਿਹੜਾ ਈਰਾਨ ਤੇ ਪਾਕਿਸਤਾਨ ਜਿਹੜਾ ਬਾਰਡਰ ਸ਼ੇਅਰ ਕਰਦੇ ਆ 900 ਕਿਲੋਮੀਟਰ ਦਾ, ਉਸ ਬਾਰੇ ਜਾਣਕਾਰੀਆਂ, ਜੋ ਵੀ ਐਂਟਰੈਂਸਸ ਆ, ਉਸ ਬਾਰੇ ਜਾਣਕਾਰੀ ਮਿਲ ਸਕੇ ਤੇ ਪਾਕਿਸਤਾਨ ਕੋਲੋਂ ਐਕਸੈਸ ਲੈ ਸਕੇ USA Iran ਦੇ ਵਿੱਚ ਹਮਲਾ ਕਰਨ ਦਾ। ਇਹ ਬਹੁਤ ਵੱਡਾ ਇੱਕ ਕਾਰਨ ਦੱਸਿਆ ਜਾਂਦਾ ਆ। ਸੋ ਹੁਣ ਇਸ ਕਰਕੇ ਹੋ ਸਕਦਾ ਪਾਕਿਸਤਾਨ ਨੂੰ ਰਿਲੀਜੀਅਸ ਤੇ ਜਾਂ ਸੋਸ਼ਲ ਕੰਸਰਨ ਵੇਖਣੇ ਪੈ ਜਾਣ। ਤੇ ਬਾਕੀ ਫਿਰ ਮੇਰਾ ਉਹੀ ਸਵਾਲ ਆ ਕਿ ਪਾਕਿਸਤਾਨ ਨੇ ਇੱਕ ਪਾਸੇ ਇਹ ਵੀ ਆਖਿਆ ਹੈਗਾ ਕਿ ਜੇ ਈਰਾਨ ਤੇ ਕੋਈ ਅਟੈਕ ਕਰਦਾ ਤਾਂ ਜਿਹੜਾ ਪਾਕਿਸਤਾਨ ਆ ਜਿਵੇਂ, ਉਹ ਬਿਲਕੁਲ ਉਹਦੇ ਅਗੇਂਸਟ ਆ ਕਿ ਇਰਾਨ 'ਤੇ ਅਟੈਕ ਨਾ ਕਰੋ। ਇੱਕ ਪਾਸੋਂ ਜਿਹੜਾ ਆਸਿਮ ਮੁਨੀਰ ਆ, ਜਿਹੜਾ ਇਹਨਾਂ ਦਾ ਚੀਫ ਆਫ ਆਰਮੀ ਆ, ਇੱਕ ਪਾਸੇ ਇੰਝ ਲੱਗਦਾ ਕਿ ਉਹ ਵੀ ਉਹਨਾਂ ਨਾਲ ਰਲਿਆ ਵਾ, ਤੇ ਪਰਮਾਤਮਾ ਜਾਣੇ ਬਾਕੀ ਕਿ ਕੀ ਸੱਚ ਹੈ, ਕੀ ਨਹੀਂ ਹੈ। ਪਰ ਜੋ ਸਾਨੂੰ ਵਿਖਣ ਦਿਆ ਵਾ, ਉਹਦੇ ਅਕੋਰਡਿੰਗ ਤਾਂ ਕਿਸੇ ਵੀ ਪਾਸੋਂ ਜਿਹੜਾ ਪਾਕਿਸਤਾਨ ਆ, ਉਹ ਇਰਾਨ ਦੇ ਵੱਲ ਨਹੀਂ ਲੱਗਦੀ, ਹੈ ਨਾ। ਪਰ ਇੱਕ ਪਾਸੇ ਕਹਿੰਦੇ ਆ ਕਿ ਆਸਿਮ ਮੁਨੀਰ ਜਿਹੜਾ ਉਹ ਲੰਚ ਕਰਕੇ ਆਇਆ ਵਾ, ਦੂਜੇ ਪਾਸੇ ਜਿਹੜਾ ਪਾਕਿਸਤਾਨ ਆ, ਉਹ ਸਾਰਾ ਦਾ ਸਾਰਾ ਜੋ US ਨੇ ਅਟੈਕ ਕੀਤਾ ਇਰਾਨ ਦੇ ਉੱਤੇ, ਉਹਦੇ ਅਗੇਂਸਟ ਆ। ਕੁਛ ਸਮਝ ਨਹੀਂ ਆਉਂਦੀ। ਇੰਡੀਆ ਮੀਡੀਆ ਦੇ ਅਕੋਰਡਿੰਗ ਜਿਹੜਾ ਪਾਕਿਸਤਾਨ ਆ, ਉਹ ਡਬਲ ਮਾਈਂਡ ਗੇਮਸ ਖੇਡਦਾ ਪਿਆ। ਪਰ ਮੈਂ ਉਹੀ ਜਿੱਦਾਂ ਆਪਣੀ ਹਰ ਵੀਡੀਓ 'ਚ ਕਹਿੰਦਾ ਹੁੰਦਾ ਕਿ ਸਾਨੂੰ ਲੋਕਾਂ ਨਾਲ ਬਹੁਤ ਹੱਦੋਂ ਵੱਧ ਪਿਆਰ ਆ, ਪਰ ਸਰਕਾਰਾਂ, ਮਿਲਟਰੀ, ਇਹਨਾਂ ਦਾ ਇਤਬਾਰ ਕਦੀ ਨਾ ਕਰੇ ਬੰਦਾ। ਇਹ ਆਮ ਬੰਦੇ ਨੂੰ ਮਰਵਾ ਸਕਦੀਆਂ ਆਪਣੇ ਫਾਇਦੇ ਨੂੰ। ਸੋ ਇਸ ਕਰਕੇ ਕੋਈ ਪਤਾ ਨਹੀਂ ਆ ਕਿ ਮੈਂ ਤਾਂ ਕਹਿੰਦਾ ਕਿ ਪਾਕਿਸਤਾਨ ਦੀ ਜਿਹੜੀ ਆਰਮੀ ਆ ਜਾਂ ਸਰਕਾਰ ਆ ਜਾਂ ਕਿਸੇ ਵੀ ਦੇਸ਼ ਦੀ ਸਰਕਾਰ ਆ, ਆਪਣੇ ਲੋਕਾਂ ਨਾਲ ਸਕੀ ਨਹੀਂ ਹੋ ਸਕਦੀ ਉਹ। ਜਿੱਦਣ ਉਹਨਾਂ ਨੂੰ ਲੋੜ ਪੈ ਗਈ ਉਹਨਾਂ, ਹੁਣ ਜਿਵੇਂ ਚਾਈਨਾ ਨੇ ਕਿੰਨੇ 100 ਮਿਲੀਅਨ ਬੰਦਾ ਮਰਵਾਇਆ, ਕਿੰਨੇ 100 ਮਿਲੀਅਨ ਬੰਦਾ ਸਿਰਫ ਆਪਣੀ ਪਾਪੂਲੇਸ਼ਨ ਘਟਵਾਉਣ ਨੂੰ। ਬਾਕੀ ਮੇਰੇ ਪਾਕਿਸਤਾਨ ਵਾਲੇ ਜਿਹੜੇ ਵੀਰ ਭਰਾ ਭੈਣਾਂ, ਉਹ ਸਾਰੇ ਕਮੈਂਟਾਂ 'ਚ ਜ਼ਰੂਰ ਦੱਸੋ ਕਿ ਕੀ ਸੱਚ ਆ, ਕੀ ਨਹੀਂ ਆ। ਜੋ ਸਾਨੂੰ ਵਿਖਣ ਦੇ ਆ, ਉਹ ਤੇ ਅਸੀਂ ਕਹਿ ਤਾ ਕਿ ਜਿਹੜਾ ਆਸਿਮ ਮੁਨੀਰ ਆ, ਉਹ ਇੱਕ ਤੇ ਡੋਨਲਡ ਟਰੰਪ ਨਾਲ ਲੰਚ ਕਰਨ ਗਿਆ ਤੇ ਉਹਦੇ ਬਾਅਦ 'ਚ US ਨੇ ਅਟੈਕ ਸ਼ੁਰੂ ਕਰਤਾ ਇਰਾਨ ਉੱਤੇ। ਕਹਿੰਦੇ ਆ ਕਿ ਪਾਕਿਸਤਾਨ ਨੇ ਜਿਹੜੇ ਬੇਸਿਸ ਦਿੱਤੇ ਆਪਣੇ ਮਿਲਟਰੀ ਬੇਸਿਸ ਵੀ। ਸੋ ਕੀ ਸੱਚ ਆ, ਕੀ ਨਹੀਂ ਆ, ਪਲੀਜ਼ ਕਮੈਂਟ 'ਚ ਦੱਸੋ।